ਰਾਤ ਅਸੀਂ ਕਟਕ ਦੇ ਵਿੱਚ ਰੁਕੇ ਸੀ ਬਾਪੂ ਜੀ ਦੇ ਘਰੇ ਤੇ ਪ੍ਰਸ਼ਾਦਾ ਪਾਣੀ ਵੀ ਇੱਥੇ ਹੀ ਛਕਿਆ, ਸਵੇਰੇ ਵੀ ਪ੍ਰਸ਼ਾਦਾ ਪਾਣੀ ਛਕ ਲਿਆ। ਹੁਣ ਸਵੇਰ ਦਾ ਸਾਢੇ ਨੌ ਵਜੇ ਦਾ ਟਾਈਮ ਆ ਤੇ ਇੱਕ ਬੇਨਤੀ ਕਰਨੀ ਸੀ ਬਾਪੂ ਜੀ ਨੇ ਪੰਜਾਬ 'ਚ ਜਿਹੜੇ ਆਪਣੇ ਪੰਜਾਬੀ ਜਾਂ ਸਿੱਖ ਬੱਚੇ ਰਹਿੰਦੇ ਨੇ ਉਹਨਾਂ ਵਾਸਤੇ। ਬਾਪੂ ਜੀ, ਪਹਿਲਾਂ ਤੁਸੀਂ ਆਪਦਾ ਨਾਮ ਤੇ ਤੁਸੀਂ ਦੱਸੋ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਮੇਰਾ ਨਾਮ ਜਗਤਾਰ ਸਿੰਘ ਚੱਢਾ ਹੈ ਜੀ।
ਠੀਕ ਹੈ ਜੀ।
ਮੇਰੇ ਆਪਣੇ ਬੱਚੇ ਸਾਰੇ ਕਾਮਯਾਬ ਹੋ ਚੁੱਕੇ ਨੇ।
ਹਾਂ।
ਮੈਂ ਉਹ ਬੱਚਿਆਂ ਨੂੰ ਕਾਮਯਾਬ ਕਰਨਾ ਚਾਹੁੰਦਾ ਕਿ ਜਿਹਦੇ ਨਾਲ ਉਹਨਾਂ ਦੀ ਗਰੋਥ ਅੱਛੀ ਵਧੇ, ਜਿਨ੍ਹਾਂ ਨੂੰ ਕੰਮ ਚਾਹੀਦਾ ਹੈ, ਲੇਕਿਨ ਕੰਮ ਕਰਨਾ ਪਏਗਾ। ਮਿਹਨਤ ਕਰੋਗੇ ਤਾਂ ਹੀ ਸਭ ਕੁਝ ਮਿਲੇਗਾ, ਖਾਲੀ ਕਹਿਣ ਦੇ ਨਾਲ ਨਹੀਂ। ਹਰ ਚੀਜ਼ ਦੀ ਸਹੂਲੀਅਤ ਮਿਲੇਗੀ, ਖਾਣ ਦੀ, ਪੀਣ ਦੀ, ਰਹਿਣ ਦੀ, ਤਨਖਾਹ ਵੀ ਮਿਲੇਗੀ। ਔਰ ਬੜੇ ਰਸ- ਬੜੇ ਕੰਮ ਨੇ ਮੇਰੇ ਕੋਲ। ਔਰ ਮੇਰੇ ਐਕਸਪੀਰੀਅੰਸ ਵੱਲ ਜਾਓਗੇ ਤੇ ਮੇਰਾ ਐਕਸਪੀਰੀਅੰਸ ਘੱਟ ਸੱਠ ਸਾਲ ਦਾ ਹੈਗਾ, ਪਚਵੰਜਾ ਸੱਠ ਸਾਲ ਦਾ ਮੇਰਾ ਐਕਸਪੀਰੀਅੰਸ ਹੈ। ਮੇਰੀ ਉਮਰ ਤਿਹੱਤਰ ਹੈਗੀ ਹੈ ਔਰ ਮੈਨੂੰ ਕਿਸੇ ਦੇ ਕੋਲੋਂ ਕੋਈ ਪੈਸਾ ਨਹੀਂ ਚਾਹੀਦਾ, ਪਰ ਬਾਬੇ ਨੇ ਬਹੁਤ ਕੁਝ ਦਿੱਤਾ ਹੈ। ਮੈਨੂੰ ਨਹੀਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਚਾਹੀਦਾ। ਅਗਰ ਦੂਜ ਮੇਰੇ ਆਪਣੇ ਜਿਸੇ ਬੱਚੇ ਕਾਮਯਾਬ ਹੋਏ, ਮੇਰੇ ਦੂਜੇ ਬੱਚੇ ਵੀ ਕਾਮਯਾਬ ਹੋਣ, ਮੇਰੀ ਕੌਮ ਦੇ ਬੱਚੇ ਕਾਮਯਾਬ ਹੋਣ। ਮੈਂ ਉਹਨਾਂ ਵਾਸਤੇ ਬਹੁਤ ਕੁਝ ਕਰਨਾ ਚਾਹੁੰਦਾ। ਜਿਹੜੇ ਇੱਥੇ ਆ ਕੇ, ਉਹਨਾਂ ਨੂੰ ਇੱਥੇ ਆਉਣਾ ਇੱਥੇ ਹੀ ਪਏਗਾ।
ਹੂੰ।
ਇੱਥੇ ਕੰਮ ਬਹੁਤ ਹੈ ਔਰ ਸਿੱਖਾਂ ਦੀ ਬੜੀ ਇੱਜ਼ਤ ਹੈ। ਜੇ ਤੁਸੀਂ ਆਪਣੇ ਧਰਮ ਦੇ ਪੱਕੇ ਹੋ ਤੇ ਤੁਸੀਂ ਆਓ, ਤੁਹਾਨੂੰ ਇੱਥੇ ਕੰਮ ਮਿਲੇਗਾ, ਰਹਿਣ ਨੂੰ ਮਿਲੇਗਾ, ਕਾਮਯਾਬ ਹੋਵੋਗੇ। ਬਈ ਅਗਰ ਤੁਸੀਂ ਆਪਣਾ ਘਰ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣੇਗਾ, ਲੇਕਿਨ ਕੰਮ ਕਰਨਾ ਪਏਗਾ। ਬਿਨਾਂ ਕੰਮ ਤੋਂ ਕੁਝ ਨਹੀਂ ਮਿਲਣਾ।
ਮਤਲਬ ਜਿਹੜੇ ਬੱਚੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੇ, ਹਨਾ, ਤੇ ਜਾਂ ਉਹਨਾਂ ਕੋਲ ਕਿਸੇ ਪਾਸੇ ਕੋਈ ਆਮਦਨ ਨਹੀਂ ਹੈਗੇ, ਕੋਈ ਇਨਕਮ ਨਹੀਂ ਹੈਗਾ, ਕੰਮ ਤੋਰਨਾ ਚਾਹੁੰਦੇ ਨੇ, ਉਹ ਤੁਹਾਡੇ ਨਾਲ ਕੰਟੈਕਟ ਕਰ ਲੈਣ।
ਬੇਰੋਜ਼ਗਾਰ, ਹੂੰ ਕਰ
ਪਰ ਆਉਣਾ ਉਹਨਾਂ ਨੂੰ ਓੜੀਸਾ ਦੇ ਵਿੱਚ ਪਊਗਾ, ਕਟਕ 'ਚ ਪਊਗਾ। ਇੱਥੇ ਆ ਕੇ ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ, ਤਨਖਾਹ, ਸਾਰਾ ਕੁਝ ਤੁਹਾਡੀ ਜ਼ਿੰਮੇਵਾਰੀ ਹੈ।
ਹਾਂ, ਮੇਰੀ ਜ਼ਿੰਮੇਵਾਰੀ,
ਠੀਕ ਹੈ। ਤੇ ਜੋ ਕੰਮ ਸਿਖਾਉਣਾ ਉਹਨਾਂ ਨੂੰ, ਜੋ ਉਹ ਵੀ ਤੁਸੀਂ ਆਪੇ ਸਿਖਾਓਗੇ?
ਮੈਂ ਹੀ ਸਿਖਾਵਾਂਗਾ।
ਤੇ ਜੇ ਕੋਈ ਇੱਥੇ ਪੰਜਾਬ 'ਚੋਂ ਬੱਚਾ ਆ ਗਿਆ, ਮਤਲਬ ਉਹਨੂੰ ਜੇ ਕੋਈ ਚੀਜ਼ ਨਹੀਂ ਪਸੰਦ ਆਉਂਦੀ, ਉਹ ਵਾਪਸ ਜਾਣਾ ਚਾਹੁੰਦਾ ਜਾਂ ਫਿਰ
ਤੇ ਉਹਨੂੰ ਟਿਕਟ ਕਰਾ ਦਾਂਗੇ, ਕੁਝ ਖਰਚਾ ਪਾਣੀ ਦੇ ਦਾਂਗੇ ਤੇ ਜਾ ਸਕਦਾ ਹੈ।
ਮਤਲਬ ਕਿਸੇ ਪਾਸਿਓਂ ਵੀ ਉਹਨਾਂ ਦਾ ਪੱਲੋਂ ਪੈਸਾ ਨਹੀਂ ਲੱਗਣ ਵਾਲਾ? ਆ ਮਤਲਬ ਜੇ ਉਹ ਟਰਾਈ ਕਰਨਾ ਚਾਹੁੰਦੇ ਨੇ ਤਾਂ ਵੀ, ਜੇ ਪੱਕੇ ਤੌਰ ਤੇ ਕੰਮ ਕਰਨਾ ਚਾਹੁੰਦੇ ਨੇ, ਤੁਹਾਡੇ ਨਾਲ ਫੋਨ ਤੇ ਗੱਲ ਕਰਕੇ ਵੀ ਇੱਥੇ ਆ ਸਕਦੇ ਨੇ।
ਨਾ, ਪੱਲੋਂ ਪੈਸਾ ਨਹੀਂ ਲੱਗਣਾ। ਆ ਇੱਥੇ ਆ ਸਕਦਾ।
ਠੀਕ ਹੈ। ਮਤਲਬ
ਉੱਥੋਂ ਦੀ ਥ੍ਰੀ ਟਾਇਰ ਦੀ ਟਿਕਟ ਦੇ ਪੈਸੇ ਮੈਂ ਭੇਜ ਦਾਂਗਾ,
ਹਾਂਜੀ, ਠੀਕ ਹੈ। ਤੇ
ਥ੍ਰੀ ਟਾਇਰ ਦੀ ਟਿਕਟ ਮੈਂ ਭੇਜ ਦਾਂਗਾ ਆਨਲਾਈਨ ਦੀ,
ਹਾਂਜੀ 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 ਹਾਂਜੀ
ਤੇ ਉਹ ਲੈਣ ਦੀ ਟਿਕਟ ਉਹਦੀ ਉਹ।
ਆ, ਸਮਝ ਗਿਆ ਮੈਂ।
ਸਮਝ ਗਏ ਕਿ
ਮਤਲਬ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ ਵੀ ਜਿਹੜੇ ਬੱਚੇ ਪੰਜਾਬ ਦੇ ਸਿੱਖ ਬੱਚੇ ਜਾਂ ਬੇਰੁਜ਼ਗਾਰ ਨੇ, ਉਹ ਕੰਮਕਾਰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ, ਤਾਂ ਤੁਸੀਂ ਉਹਨਾਂ ਵਾਸਤੇ ਰਾਹ ਖੋਲ੍ਹ ਰਹੇ ਹੋ, ਪਰ ਆਉਣਾ ਉਹਨਾਂ ਨੂੰ ਕਟਕ 'ਚ ਪੈਣਾ ਕਿਉਂਕਿ ਤੁਸੀਂ ਇੱਥੇ ਸੈਟਲ ਹੋ ਤਾਂ ਕਰਕੇ, ਹਨਾ?
ਮੈਂ ਇੱਥੇ ਸੈਟਲ ਹਾਂ।
ਜੀ ਬਿਲਕੁਲ ਬਿਲਕੁਲ। ਤੇ ਬਾਪੂ ਜੀ ਦੱਸ ਰਹੇ ਨੇ ਵੀ ਕੋਈ ਵੀ ਬੰਦਾ ਸਾਨੂੰ ਕੰਟੈਕਟ ਕਰੇ, ਪਰ ਬੰਦਾ ਕੰਮ ਕਰਨ ਵਾਲਾ ਹੋਵੇ, ਬੰਦਾ ਇਮਾਨਦਾਰ ਹੋਵੇ। ਹਰੇਕ ਬੰਦੇ ਨੂੰ ਆਪਦਾ ਪਤਾ ਹੀ ਹੁੰਦਾ ਵੀ ਅਸੀਂ ਕਿੰਨੀ ਕੁ ਮਿਹਨਤ ਕਰਨ ਵਾਲੇ ਹਾਂ। ਤੇ ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰਕੇ ਇੱਥੇ ਦੱਸ ਇੱਥੇ ਆਇਓ ਜਾਂ ਫਿਰ ਫੋਨ ਤੇ ਗੱਲ ਕਰ ਲਿਓ, ਬਾਪੂ ਜੀ ਤੁਹਾਨੂੰ ਸਾਰਾ ਸਮਝਾ ਦੇਣਗੇ। ਬਾਕੀ ਇਹਨਾਂ ਨੇ ਖਰਚਾ ਪਾਣੀ ਦੱਸ ਹੀ ਦਿੱਤਾ ਵੀ ਕੋਈ ਵੀ ਤੁਹਾਡਾ ਪੱਲੋਂ ਨਹੀਂ ਲੱਗਣਾ, ਸਾਰੀ ਜ਼ਿੰਮੇਵਾਰੀ ਇਹ ਆਪ ਦੇਖਣਗੇ, ਰਹਿਣ ਸਹਿਣ, ਖਾਣ ਪੀਣ ਤੇ ਤਨਖਾਹ ਤੱਕ ਵੀ ਤੁਸੀਂ ਉਹਨਾਂ ਨੂੰ ਦਓਗੇ, ਹਨਾ ਜੀ? ਤੇ ਬਿਜ਼ਨਸ ਦਾ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਉਹਨਾਂ ਨਾਲ ਸ਼ੇਅਰ ਵੀ ਕਰੋਗੇ ਵੀ ਕਿਵੇਂ ਕੰਮ ਤੋਰਨਾ ਅੱਗੇ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ
ਔਰ ਨਾਨ ਵੈਜ ਔਰ ਦਾਰੂ ਇੱਥੇ ਨਹੀਂ ਚੱਲੇਗੀ।
ਹਾਂ ਬਿਲਕੁਲ ਬਿਲਕੁਲ, ਨਾਨ ਵੈਜ ਤੇ ਦਾਰੂ ਜਾਂ ਮਤਲਬ ਉਹ ਚੀਜ਼ਾਂ, ਮਤਲਬ ਕੰਮ ਕਰਨ ਵਾਲੇ, ਨਸ਼ਾ ਕੋਈ ਨਹੀਂ।
ਨਸ਼ਾ ਕੋਈ ਨਹੀਂ ਚੱਲੇ, ਨਸ਼ਾ ਕੋਈ ਨਹੀਂ।
ਹਾਂ ਬਿਲਕੁਲ, ਮਤਲਬ ਕੰਮ ਕਰਨ ਵਾਲੇ ਬੱਚੇ ਤੇ ਵੈਜ ਬੱਚੇ ਹੋ ਗਏ, ਜਾਂ ਜਿਵੇਂ ਮਤਲਬ ਵੀ ਇੱਕ ਸਿੱਖ ਬੱਚਾ ਰਹਿੰਦਾ ਉਵੇਂ ਤੁਸੀਂ ਬੱਚੇ।
ਜੇ ਅੰਮ੍ਰਿਤਧਾਰੀ ਨੇ ਤਾਂ ਬਹੁਤ ਵਧੀਆ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ। ਤੇ ਤੁਸੀਂ ਫਿਰ ਆਪਦਾ ਕੋਈ ਕੰਟੈਕਟ ਨੰਬਰ ਜਾਂ ਫਿਰ ਮੈਨੂੰ ਕੋਈ ਕਾਰਡ ਜਾਂ ਕੁਝ ਵੀ ਦਿਓ, ਆਪਾਂ ਨਾਲ ਇਹਦੇ ਐਡ ਕਰ ਦਾਂਗੇ ਤੇ ਤੁਹਾਡੇ ਨਾਲ ਸਿੱਧੀ ਗੱਲਬਾਤ ਜਿਹੜੀ ਸਿੱਧਾ ਤੁਹਾਨੂੰ ਫੋਨ ਲੱਗੇ, ਹਨਾ?
ਹੂੰ
ਤੇ ਬੋਲ ਦਿਓ ਜੀ।
ਤੇ ਮੇਰਾ ਫੋਨ ਨੰਬਰ ਹੈ eight seven six three six eight four seven two zero,
ਠੀਕ ਹੈ ਜੀ,
eight two four nine zero one eight double four two.
ਠੀਕ ਹੈ ਜੀ। ਇਹ ਬਾਪੂ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਹਿੰਦੇ ਵੀ ਮੇਰੇ ਬੱਚੇ ਸਾਰੇ ਸੈੱਟ ਹੋ ਗਏ, ਪਰ ਜੇ ਕੋਈ ਹੋਰ ਵੀ ਮਤਲਬ ਕੰਮਕਾਰ ਕਰਨ ਦਾ ਇੱਛੁਕ ਆ ਤਾਂ ਬਾਪੂ ਜੀ ਨਾਲ ਕੰਟੈਕਟ ਕਰਕੇ ਇੱਥੇ ਆਇਓ ਤੇ ਇੱਕ ਵਾਰ ਕਰਕੇ ਦੇਖਿਓ ਟਰਾਈ, ਕੀ ਪਤਾ ਜ਼ਿੰਦਗੀ ਬਣ ਜੇ ਕਿਸੇ ਬੱਚੇ ਦੀ, ਕਿ ਨਹੀਂ ਜੀ?
ਬਿਲਕੁਲ।
ਬਣਦੀ ਆ ਬਥੇਰਿਆਂ ਦੀ, ਕਈ ਵਾਰ ਪਤਾ ਨਹੀਂ ਹੁੰਦਾ ਕੋਈ ਰਾਹ ਖੁੱਲ੍ਹਣਾ ਹੁੰਦਾ।
ਇੱਕ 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 ਆਏ, ਚਾਰ ਆਏ, ਮੈਨੂੰ ਕੋਈ ਦਿੱਕਤ ਨਹੀਂ।
ਅੱਛਾ ਹਾਂ ਸੱਚ, ਇਹ ਮੈਂ ਪੁੱਛਣਾ ਵੀ ਕਿੰਨੇ ਕੁ ਬੱਚਿਆਂ ਦੀ ਲੋੜ ਆ ਤੁਹਾਨੂੰ ਜਾਂ ਕੋਈ?
ਪਹਿਲੇ ਮੇਰੀ ਗੱਲ ਸੁਣੋ ਕਿ ਕੰਮ ਇੱਥੇ ਬਹੁਤ ਹੈ।
ਹਾਂਜੀ ਠੀਕ ਹੈ ਜੀ,
ਜੋ ਜਿਸ ਲਾਈਨ 'ਚ ਕਰਨਾ ਚਾਹੁੰਦਾ ਹੈ, ਉਹਨੂੰ ਉਸ ਲਾਈਨ ਦੇ ਵਿਚਕਾਰ ਕੰਮ ਦੇਵਾਂਗਾ।
ਠੀਕ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋ ਗਿਆ ਇੱਥੇ, ਹਨਾ?
ਹੂੰ
ਠੀਕ ਹੈ, ਮਤਲਬ ਸਾਰੀ ਦੇਖ ਰੇਖ ਤੁਸੀਂ ਕਰੋਗੇ, ਤੁਸੀਂ ਉਹਨੂੰ ਆਈਡੀਆ ਦੇ ਦੋਗੇ, ਉਹਨੂੰ ਕੰਮ ਕਰਨ ਦਾ ਰਾਹ ਦੇ ਦੋਗੇ ਤੇ ਮੈਨੇਜਮੈਂਟ ਸਾਰੀ ਤੁਹਾਡੇ ਅੰਡਰ ਹੋਊਗੀ, ਪਰ ਉਹ ਬੱਚੇ ਕੰਮ ਕਰਦੇ ਰਹਿਣਗੇ ਇੱਥੇ।
ਬਿਲਕੁਲ, ਹਾਂ, ਮੈਨੇਜਮੈਂਟ ਮੇਰੇ ਅੰਡਰ ਰਹੇਗਾ
ਠੀਕ ਹੈ, ਮੈਨੇਜਮੈਂਟ ਤੁਹਾਡੇ ਅੰਡਰ ਹੋਊਗੀ, ਬਾਕੀ ਜਿਹੜਾ ਉਹਨਾਂ ਦਾ ਨੋਰਮਲ ਜ਼ਿੰਦਗੀ ਦੇ ਸਾਰੇ ਖਰਚੇ ਹੁੰਦੇ ਨੇ ਤੁਸੀਂ ਆਪ ਹੀ ਦੇਖੋਗੇ ਉਹ, ਹਨਾ?
ਬਿਲਕੁਲ, ਸਾਰੇ ਖਰਚੇ ਆਪ।
ਠੀਕ ਹੈ ਜੀ, ਠੀਕ ਹੈ। ਚਲੋ ਇਹ ਭਾਈ ਵੱਧੋ ਵੱਧ ਵੀਡੀਓ ਕਿਸੇ ਨਾਲ ਵੀ ਅੱਗੇ ਤੁਹਾਡੇ ਬੰਦੇ ਹੈਗੇ ਨੇ ਜਾਣਕਾਰ ਕੰਮ ਕਰ, ਕਿਉਂਕਿ ਮੈਂ ਅਸੀਂ ਬਹੁਤ ਘੁੰਮਦੇ ਰਹਿੰਦੇ ਹਾਂ ਨਾ, ਅਸੀਂ ਦੇਖਿਆ ਵੀ ਪੰਜਾਬ ਦੇ ਬੱਚੇ ਕੰਨਿਆ ਕੁਮਾਰੀ ਦੇ ਵਿੱਚ ਜਾ ਕੇ ਢਾਬਿਆਂ ਤੇ ਹੋਟਲਾਂ ਦੇ ਕੰਮ ਕਰ ਰਹੇ ਨੇ, ਉਹ ਵੀ ਪਤਾ ਨਹੀਂ ਕਿਹਨਾਂ ਦੇ ਅੰਡਰ ਕਰ ਰਹੇ ਨੇ, ਵੀ ਇਦੋਂ ਵਧੀਆ ਆਪਾਂ ਆਪਦੇ। ਹਾਂ ਬਿਲਕੁਲ ਬਿਲਕੁਲ, ਉਹ ਵੀ
ਆਪਣਾ ਢਾਬਾ ਖੋਲੋ, ਮੈਂ ਉਹਦੇ ਤੇ ਕ- ਉਹਦੇ 'ਚ ਬਕਾਇਦਾ ਤੁਹਾਨੂੰ ਪੂਰੀ ਮਦਦ ਕਰਾਂਗਾ।
ਹਾਂ। ਅੱਛਾ, ਇੱਥੇ ਜੇ ਬੰਦਾ ਖੋਲ੍ਹਣਾ ਚਾਹੁੰਦਾ ਤਾਂ ਤੁਸੀਂ ਉਹਦੀ ਹੈਲਪ ਕਰਕੇ ਖੁਲ੍ਹਾ ਸਕਦੇ ਹੋ ਇੱਥੇ।
ਖੁਲਾ ਸਕਦੇ ਹਾਂ।
ਠੀਕ ਹੈ, ਮਤਲਬ ਉਹੀ ਗੱਲ ਹੋ ਗਈ ਵੀ ਸਾਰਾ ਤੁਸੀਂ ਦੇਖ ਰੇਖ ਆਪੇ ਹੀ ਕਰ ਲਓਗੇ, ਕਿਸੇ ਵੀ ਤਰ੍ਹਾਂ ਦਾ ਕੋਈ ਬਿਜ਼ਨਸ ਤੋਰਨਾ ਚਾਹੁੰਦਾ ਬੰਦਾ।
ਹਾਂ, ਢਾਬੇ ਦਾ ਵੀ ਪੂਰਾ ਹਰ ਚੀਜ਼ ਦੇ ਹਰ ਚੀਜ਼ ਦੇ ਵਾਸਤੇ ਮੈਂ ਉਹਨਾਂ ਨੂੰ ਗਾਈਡ ਕਰਾਂਗਾ। ਮੈਨੂੰ ਖੁਦ ਢਾਬੇ ਦਾ ਪੂਰਾ ਐਕਸਪੀਰੀਅੰਸ ਹੈਗਾ।
ਐਕਸਪੀਰੀਅੰਸ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਇਹ ਬਹੁਤ ਵਧੀਆ ਉਪਰਾਲਾ ਤੁਹਾਡਾ।
ਮੋਟਰ ਪਾਰਟ ਦਾ ਵੀ ਮੇਰੀ ਦੁਕਾਨ ਆਪਣੀ ਹੈ,
ਹਾਂ, ਤੇ ਇਹਨਾਂ ਦਾ ਆਪਦਾ ਕੰਮ ਆ ਮੇਨ ਉਹ, ਹਨਾ ਜੀ? ਠੀਕ ਹੈ।
ਕਿਸੇ ਨਾਲ ਕੋਈ ਪਾਰਟਨਰਸ਼ਿਪ ਨਹੀਂ ਹੈਗੀ।
ਅੱਛਾ, ਠੀਕ ਹੈ।
ਮੇਰਾ ਔਰ ਮੇਰੇ ਵੱਡੇ ਮੁੰਡੇ ਦਾ ਇੱਥੇ ਅਸੀਂ ਦੋਨੋਂ ਇਸ ਸਪੇਅਰ ਪਾਰਟ ਦਾ ਦੋਨੋਂ ਹੀ ਹੈਗੇ ਆ ਅਸੀਂ ਕਰਨ ਵਾਲੇ ਦੋਨਾਂ ਦੀ, ਮਤਲਬ ਸਮਝੋ ਉਹਦਾ ਮੇਰਾ ਇੱਕੋ ਹੀ ਹੈ।
ਹਾਂਜੀ। ਸਪੇਅਰ ਪਾਰਟ ਦਾ। ਠੀਕ ਹੈ ਜੀ। ਹੂੰ ਹੂੰ ਕਿਉਂਕਿ ਹੁਣ ਜਿਵੇਂ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਤੁਹਾਨੂੰ ਪਤਾ ਵੀ ਇੱਥੋਂ ਦੇ ਲੋਕਾਂ ਦੀ ਡਿਮਾਂਡ ਕੀ ਹੈ ਜਾਂ ਕਿਹੜਾ ਬਿਜ਼ਨਸ ਇੱਥੇ ਚੱਲ ਸਕਦਾ, ਜਾਂ ਉਸ ਹਿਸਾਬ ਨਾਲ ਤੁਸੀਂ ਬੰਦੇ ਨੂੰ ਛੇਤੀ ਗਾਈਡ ਕਰ ਦੋਗੇ, ਕਿਉਂਕਿ ਤੁਸੀਂ ਇੱਥੇ ਬਹੁਤ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਬਾਪੂ ਜੀ ਇੱਥੇ?
ਬਿਲਕੁਲ ਬਿਲਕੁਲ। ਅਠਾਰਾਂ ਸਾਲ ਹੋ ਗਏ ਨਾ, ਵੀਹ ਸਾਲ ਦੇ ਕਰੀਬ, ਪੱਚੀ ਹੈ, ਪੰਜ ਹੀ ਚਾਹੇ ਸੀ, ਅੱਜ ਪੱਚੀ ਹੋ ਗਈ।
ਅਠਾਰਾਂ ਸਾਲਾਂ ਤੋਂ। ਠੀਕ, ਵੀਹ ਸਾਲ ਹੋ ਗਏ। ਹਾਂ, ਦੋ ਹਜ਼ਾਰ ਪੰਜ ਚ ਆਏ ਸੀ। ਠੀਕ ਹੈ। ਉਹ ਦੁਕਾਨ ਵੀ ਗੱਲ ਜਦੋਂ ਆਪਾਂ ਕਹਿੰਦੇ ਸੀ ਨਾ ਦੋ ਹਜ਼ਾਰ ਪੰਜ ਚ ਕਹਿੰਦੇ ਖੋਲੀ ਆ, ਤਾਂ ਮਤਲਬ ਵੀਹ ਸਾਲ ਹੋ ਗਏ ਤੁਹਾਨੂੰ ਇੱਥੇ, ਤਾਂ ਪੂਰਾ ਤੁਹਾਨੂੰ ਆਈਡੀਆ।
ਹਾਂ, ਦੋ ਹਜ਼ਾਰ ਪੰਜ ਦਾ ਮੇਰਾ ਸੇਲ ਟੈਕਸ ਨੰਬਰ ਸੀ, ਉਸ ਤੋਂ ਬਾਅਦ ਮੇਰਾ ਜੀ ਐਸ ਟੀ ਨੰਬਰ ਹੋਇਆ।
ਹਾਂਜੀ। ਠੀਕ ਹੈ।
ਕੰਮ ਟੋਟਲ ਇੱਕ ਨੰਬਰ 'ਚ ਹੋਏਗਾ, ਦੋ ਨੰਬਰ 'ਚ ਕੁਝ ਵੀ ਨਹੀਂ ਹੈਗਾ।
ਠੀਕ ਹੈ ਜੀ।
ਮਤਲਬ ਕਿਸੇ ਨੇ ਬਿੱਲ ਲਵੇ ਜਾਂ ਨਾ ਲਵੇ, ਲੇਕਿਨ ਅਸੀਂ ਬਿੱਲ ਫਾੜ ਕੇ ਸੁੱਟਣਾ ਹੈ।
ਹੂੰ।
ਅਸੀਂ ਬਿਨਾਂ ਬਿੱਲ ਤੋਂ ਮਾਲ ਵੀ ਨਹੀਂ ਲੈਣਾ, ਅੰਡਰ ਬਿਲਿੰਗ ਵੀ ਮਾਲ ਨਹੀਂ ਲੈਣਾ।
ਠੀਕ ਹੈ। ਹੂੰ। ਠੀਕ ਹੈ, ਬਿਲਕੁਲ ਬਿਲਕੁਲ। ਜਿਹੜਾ ਬਸ ਮੇਨ ਤਾਂ ਇਹੀ ਹੋ ਗਿਆ ਵੀ ਕੋਈ ਵੀ ਬੱਚਾ ਕੋਈ ਵੀ ਕੰਮ ਸੋਚ ਲੇ, ਉਹ ਤੁਸੀਂ ਇੱਥੇ ਉਹਨੂੰ ਖਿਲਾ ਕੇ ਦੇ ਸਕਦੇ ਹੋ, ਪਰ ਤੁਹਾਨੂੰ ਇੱਥੋਂ ਦਾ ਪਤਾ ਤਾਂ ਤੁਸੀਂ ਵੱਧ ਗਾਈਡ ਕਰੋਗੇ ਵੀ ਕਿਹੜਾ ਕੰਮ ਉਹ ਬੱਚੇ ਦੇ ਫਾਇਦੇ ਵਾਸਤੇ ਆ ਤੇ ਕਿਹੜੇ ਕੰਮ 'ਚ ਗਰੋਥ ਆ, ਹਨਾ, ਤੇ ਕਿਵੇਂ ਉਹਦੇ ਵਿੱਚ ਜੋ ਵੀ ਤੁਹਾਨੂੰ, ਕਿਉਂਕਿ ਤੁਸੀਂ ਇੱਥੋਂ ਲੋਕਲ ਹੋ ਤੇ ਇੱਥੇ ਕੰਮ ਤੋਰਨ ਵਾਸਤੇ ਲੋਕਲ ਬੰਦੇ ਦੀ ਲੋੜ ਜ਼ਰੂਰ ਪੈਂਦੀ ਹੈ। ਤੁਸੀਂ ਭਾਸ਼ਾ ਵੀ ਇਹਨਾਂ ਵਾਲੀ ਬੋਲ ਲੈਂਦੇ ਹੋ ਉੜੀਸਾ ਵਾਲਿਆਂ ਦੀ, ਹਨਾ ਜੀ, ਉੜੀਆ ਭਾਸ਼ਾ, ਤਾਂ ਉਹ ਚੀਜ਼ਾਂ ਫਿਰ।
ਹਾਂਜੀ ਹਾਂਜੀ। ਬਾ ਮੈਂ ਪ੍ਰੋਪਰ ਵੈਸੇ ਦਿੱਲੀ ਦਾ ਰਹਿਣ ਵਾਲਾ ਵਾਂ।
ਹਾਂਜੀ ਹਾਂਜੀ।
ਮੇਰਾ ਦਿੱਲੀ ਵਿਕਾਸਪੁਰੀ ਬਾਬੇ ਦੀ ਬਖਸ਼ਿਸ਼ ਨਾਲ ਆਪਣਾ ਮਕਾਨ ਹੈ। ਮੇਰੇ ਡੈ ਡੈਡੀ ਦੇ ਨਾਮ ਸੀ ਹੈਗਾ ਸੀ, ਹੁਣ ਮੇਰੇ ਨਾਮ ਮੋਟੇਸ਼ਨ ਹੋ ਚੁੱਕੀ ਹੈ।
ਹੂੰ।
ਮੇਰਾ ਆਪਣਾ ਮਕਾਨ ਹੈ, ਮੇਰਾ ਛੋਟਾ ਮੁੰਡਾ ਦਿੱਲੀ ਰਹਿ ਰਿਹਾ।
ਠੀਕ ਹੈ ਜੀ। ਹਾਂ, ਮੈਂ ਵੀ ਰਾਤ ਬਾਪੂ ਜੀ ਕੋਲ ਹੀ ਰੁਕਿਆ ਤੇ ਵਧੀਆ ਇਹਨਾਂ ਦਾ ਘਰ ਬਣਿਆ ਹੋਇਆ ਇੱਥੇ, ਤੇ ਤੁਸੀਂ ਵੀ ਜ਼ਰੂਰ ਕੰਟੈਕਟ ਕਰਿਓ, ਵਧੀਆ ਹੀ ਹੈ, ਕਿਉਂਕਿ ਕਿਸੇ ਨਾ ਕਿਸੇ ਦੀ ਤਾਂ ਗੱਲ ਪਹੁੰਚ ਜਾਂਦੀ ਹੁੰਦੀ ਹੈ। ਬਥੇਰੀ ਦੁਨੀਆ ਬੇਰੁਜ਼ਗਾਰ ਹੀ ਫਿਰਦੀ ਹੈ ਜੀ, ਬੇਰੁਜ਼ਗਾਰ ਫਿਰ ਨਸ਼ਿਆਂ ਤੇ ਲੱਗੀ ਜਾਂਦੇ ਨੇ, ਕੋਈ ਕੰਮ ਨਹੀਂ ਹੈਗਾ, ਕਿਉਂਕਿ ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਅਗਲਾ ਕਹਿੰਦਾ ਨਸ਼ਾ ਕਰਕੇ ਸੌਂ ਜਾਂਦੇ ਆ।
ਬਿਲਕੁਲ।
ਇੱਥੇ ਆਊਗਾ ਬੰਦਾ ਬਿਜ਼ੀ ਹੋਊਗਾ।
ਨਾ ਨਾ ਨਾ, ਨਸ਼ਾ ਨਹੀਂ ਹੈ ਨਾ।
ਹਾਂਜੀ ਹਾਂਜੀ, ਉਹੀ ਮੈਂ ਕਹਿੰਦਾ।
ਜੇ ਪੰਜਾਬ 'ਚ ਵੀ ਉਹਨਾਂ ਨੂੰ ਕੰਮ ਕਰਾ ਕੇ ਦੇ ਸਕਣਾ, ਪਹਿਲੇ ਇੱਥੇ ਐਕਸਪੀਰੀਅੰਸ ਲੈਣਗੇ ਆਪਣੇ, ਉਹਨਾਂ ਨੂੰ ਪਤਾ ਲੱਗੇਗਾ, ਉੱਥੇ ਪੰਜਾਬ 'ਚ ਕਰਨਾ ਚਾਹਣਗੇ, ਪੰਜਾਬ ਵਾਲਾ ਵੀ ਮੇਰੇ ਤੋਂ ਕੰਮ ਹੈ।
ਹੂੰ। ਹਾਂ, ਇਹ ਵੀ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਆਪ ਬੰਦੇ ਨੂੰ ਇੱਕ ਵਾਰੀ ਮਿਲੋਗੇ ਤਾਂ ਤੁਹਾਨੂੰ ਵੀ ਪਤਾ ਲੱਗੂ ਵੀ ਬੰਦਾ ਉਹ ਕੰਮ ਕਰਨ ਵਾਲਾ ਹੈਗਾ ਕਿ ਨਹੀਂ ਹੈਗਾ।
ਨਹੀਂ, ਉਹ ਤੇ ਹੈ।
ਜਦੋਂ ਤੁਹਾਡੇ ਕੋਲ ਇੱਥੇ ਵਧੀਆ ਉਹਨੇ ਕੰਮ ਕਰਕੇ ਦਿਖਾਇਆ ਤਾਂ ਤੁਸੀਂ ਯਕੀਨ ਤੇ ਉਹਦਾ ਪੰਜਾਬ 'ਚ ਵੀ ਖੋਲ੍ਹ ਕੇ ਦੇ ਸਕਦੇ ਹੋ, ਮਤਲਬ ਇਹ ਕਹਿ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਹਾਂ ਮੈਂ ਸਮਝ ਗਿਆ, ਕਿਉਂਕਿ ਕਈ ਵਾਰ ਫੋਨ 'ਤੇ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਪਹਿਲੀ ਵਾਰੀ 'ਚ ਜੱਜ ਨਹੀਂ ਕਰ ਸਕਦੇ, ਹੈ ਨਾ। ਕੋਈ ਤੁਹਾਨੂੰ ਆਊਗਾ ਇੱਥੇ ਤੁਹਾਡੇ ਕੋਲ ਮਹੀਨੇ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਲਾਊਗਾ, ਤੁਹਾਡਾ ਯਕੀਨ ਖੱਟੂਗਾ, ਫਿਰ ਤੁਸੀਂ ਵੀ ਉਹ 'ਤੇ ਯਕੀਨ ਕਰ ਸਕਦੇ ਹੋ।
ਹਾਂ ਬਿਲਕੁਲ। ਹਾਂ
ਜੇ ਕੱਲ੍ਹ ਨੂੰ ਤੁਹਾਨੂੰ ਕਿਤੇ ਫਾਇਦਾ ਲੱਗਦਾ ਵੀ ਪੰਜਾਬ 'ਚ ਇਹ ਬੰਦਾ ਯਕੀਨ ਵਾਲਾ, ਇਹਨੂੰ ਖੋਲ੍ਹ ਕੇ ਦੇ ਸਕਦੇ ਹਾਂ, ਤਾਂ ਤੁਸੀਂ ਪੰਜਾਬ 'ਚ ਵੀ ਕਰਾ ਕੇ ਦੇ ਸਕਦੇ ਹੋ। ਮਤਲਬ ਗੱਲ ਸਾਰੀ ਫਿਰ ਵਿਸ਼ਵਾਸ 'ਤੇ ਹੀ ਖੜ੍ਹੀ ਆ, ਬੰਦਾ ਕੰਮ ਕਰਨ ਵਾਲਾ ਹੋਵੇ, ਤੁਸੀਂ ਪੂਰੀ ਹੈਲਪ ਕਰੋਗੇ।
ਬਿਲਕੁਲ ਬਿਲਕੁਲ। ਵਿਸ਼ਵਾਸ ਤੇ ਇਮਾਨਦਾਰ ਬੰਦੇ ਚਾਹੀਦੇ ਨੇ, ਹੇਰਾ ਫੇਰੀ ਵਾਲਾ, ਨਸ਼ਾ ਵਾਲਾ ਕੋਈ ਬੰਦਾ ਨਹੀਂ ਚਾਹੀਦਾ।
ਹਾਂਜੀ। ਹੂੰ।
ਇਹ ਬਹੁਤ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ। ਜਿਵੇਂ ਐਨ ਜੀ ਓ ਵਗੈਰਾ ਕਰਦੀਆਂ ਨੇ ਹਨਾ, ਕਿਸੇ ਦੇ ਘਰੇ ਰਾਸ਼ਨ ਦੇ ਆਏ, ਕਿਸੇ ਦੇ ਘਰੇ, ਉਹ ਉਨੇ ਟਾਈਮ ਦਾ ਲਿਮਟਿਡ ਹੁੰਦਾ, ਬਾਅਦ ਦੇ ਵਿੱਚ ਸ਼ਾਇਦ ਕੋਈ ਪੁੱਛੇ ਉਹਨਾਂ ਨੂੰ ਨਾ ਪੁੱਛੇ ਹਨਾ, ਆਪਾਂ ਨੂੰ ਉਹ ਚੀਜ਼ ਦਾ ਨਹੀਂ ਪਤਾ ਲੱਗਦਾ। ਪਰ ਜਿਹੜਾ ਤੁਸੀਂ ਕੰਮ ਬੰਦੇ ਨੂੰ ਕਰਾ ਕੇ ਦੇ ਰਹੇ ਹੋ ਜਾਂ ਖੋਲ੍ਹ ਕੇ ਦੇ ਰਹੇ ਹੋ, ਉਹਦੇ ਨਾਲ ਬੰਦੇ ਨੂੰ ਲਾਈਫ ਟਾਈਮ ਐਕਸਪੀਰੀਅੰਸ ਵੀ ਆਊਗਾ।
ਲਾਈਫ ਲਾਈਫ ਟਾਈਮ ਦੇ।
ਹਨਾ ਜੀ, ਕੱਲ੍ਹ ਨੂੰ ਉਹ ਬੰਦਾ ਕਿਤੇ ਅੱਗੇ ਜਾ ਕੇ ਗਾਹਾਂ ਵੱਧਦਾ, ਆਪਦੇ ਬੱਚਿਆਂ ਨੂੰ ਉਹ ਕੰਮ ਖੋਲ੍ਹ ਕੇ ਦੇਣਾ ਚਾਹੁੰਦਾ ਤਾਂ
ਹੁਣ ਕਿਸੇ ਨੂੰ ਕਿਸੇ ਨੂੰ ਮੈਂ ਰਾਸ਼ਨ ਪਾ ਕੇ ਦੇ ਦਾਂ, ਹਰ ਕਿੰਨੇ ਦਿਨ ਪਾਵਾਂਗਾ?
ਹਾਂਜੀ, ਉਹ ਬੰਦਾ ਹੂੰ
ਅਖੀਰ ਤੇ ਤਾਂ ਉਹਨੂੰ ਆਪਣਾ ਕਮਾਉਣਾ ਪਏਗਾ,
ਹਾਂ, ਕਮਾਈ ਤਾਂ ਕਰਨੀ ਪਊਗੀ।
ਕਮਾਈ ਤਾਂ ਕਰਨੀ ਪਏਗੀ।
ਹੂੰ
ਔਰ ਕੀ ਕਹਿੰਦੇ ਨੇ, ਜਿਸ ਤਰ੍ਹਾਂ ਰਾਸ਼ਨ ਦਾ ਇਹਦਾ ਮਤਲਬ ਮੈਂ ਦੇਈ ਜਾਵਾਂਗਾ ਤੇ ਇੱਕ ਭਿਖਾਰੀ ਵੀ ਤੇ ਰੋਜ਼ਾਨਾ ਮੰਗਦੇ ਨੇ। ਇਹ ਚੀਜ਼ ਨਹੀਂ, ਆਪਣੇ ਪੈਰਾਂ ਤੇ ਖੜੇ ਹੋਵੋ, ਆਪਣੇ ਔਰ ਉਹਦੇ ਵਾਸਤੇ ਜਿਹੜੀ ਮਦਦ ਚਾਹੀਦੀ ਹੈ ਉਹ ਮੈਂ ਦੇਵਾਂਗਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕਿਉਂਕਿ ਕੱਲ੍ਹ ਨੂੰ ਇਹ ਜਵਾਕਾਂ ਦੇ ਵਿਆਹ ਵੀ ਹੁੰਦੇ ਨੇ ਕਿਸੇ ਦਾ ਹਨਾ, ਤਾਂ ਅਗਲਾ ਇਹ ਕਹੂਗਾ ਵੀ ਤੁਸੀਂ ਕੰਮ ਕੀ ਕਰਦੇ ਹੋ। ਚਾਹੇ ਥੋੜ੍ਹੀ ਤਨਖਾਹ 'ਤੇ ਬੰਦਾ ਕੰਮ ਕਰਦਾ ਹੋਵੇ, ਪਰ ਕੰਮ ਅਗਲਾ ਦੇਖਦਾ ਵੀ ਕਰਦਾ ਕਿ ਨਹੀਂ ਕਰਦਾ ਹਨਾ। ਇਹ ਰਾਸ਼ਨ ਦੇਣ ਨਾਲ ਵੀ ਬਾਹਲੇ ਕਿਸੇ ਗਰੀਬ ਦਾ ਹੋਵੇ, ਚੱਲ ਗੱਲ ਹੋਰ ਆ, ਕੁਛ ਟਾਈਮ ਵਾਸਤੇ ਹੈਲਪ ਕਰ ਸਕਦੇ ਹਾਂ, ਪਰ ਸਾਰੀ ਜ਼ਿੰਦਗੀ ਵਾਸਤੇ ਹੈਲਪ ਦਾ ਕੰਮ ਕਰਨਾ ਪੈਣਾ।
ਹਾਂ,
ਬਿਲਕੁਲ ਜੀ ਬਿਲਕੁਲ। ਤੇ ਹੋਰ ਤੁਸੀਂ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਤਾਂ ਦੱਸ ਦਿਓ, ਕਿ ਬਸ ਇਹੀ ਸੀ ਵੀ ਬੰਦੇ ਤੁਹਾਡੇ ਨਾਲ ਕੰਟੈਕਟ ਕਰਨ, ਜਾਂ ਫਿਰ ਗਾਹਾਂ ਜੇ ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਭੈਣ ਭਰਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਹਨਾ, ਮਤਲਬ ਉਹਨੂੰ ਕੰਮ ਦੀ ਲੋੜ ਆ ਤੇ ਬੰਦਾ ਕੰਮ ਕਰਨਾ ਚਾਹੁੰਦਾ।
ਨਹੀਂ, ਮੈਂ ਹੋਰ ਕਿਸੇ ਦੇ ਮੈਂ ਆਪਣੀ ਮਤਲਬ ਆਪਣਾ ਕੰਮ ਦੇਣਾ ਚਾਹੁੰਦਾ।
ਬਿਲਕੁਲ ਜੀ ਬਿਲਕੁਲ।
ਮੈਂ ਹੋਰ ਆਪਣੇ ਨਾ ਕਿਸੇ ਰਿਸ਼ਤੇਦਾਰ ਨੂੰ ਨੇੜੇ ਲੈਣਾ
ਨਹੀਂ ਨਹੀਂ, ਜਿਹੜੇ ਬੰਦੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਮੈਂ ਕਹਿ ਰਿਹਾ ਵੀ ਆਪਦੇ ਕਿਸੇ ਰਿਸ਼ਤੇਦਾਰ ਬੰਦੇ ਨੂੰ ਕੰਮਾਂ ਕਾਰਾਂ ਦੀ ਲੋੜ ਆ ਤਾਂ ਬਾਪੂ ਜੀ ਨਾਲ ਤੁਸੀਂ ਕੰਟੈਕਟ ਕਰ ਲਓ ਹਨਾ।
ਕਰ ਕਰ ਸਕਦਾ।
ਪਰ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਕਿੰਨੇ ਕੁ ਕੰਮ ਕਰਨ ਵਾਲੇ ਕਿ ਨਹੀਂ, ਤਾਂ ਵਧੀਆ ਬੰਦਿਆਂ ਦੀ ਰੈਫਰੈਂਸ ਦਿਓ, ਇਮਾਨਦਾਰ ਬੰਦਿਆਂ ਦੀ ਰੈਫਰੈਂਸ ਦਿਓ ਤੇ ਮਿਹਨਤੀ ਬੰਦੇ ਜਿਹੜੇ ਹੋਣ ਜ਼ਰੂਰ ਕੰਟੈਕਟ ਕਰਾਇਓ, ਕਿਉਂਕਿ ਬਾਪੂ ਜੀ ਦੇ ਬਿਹਾਫ 'ਤੇ ਮੈਂ ਵੀ ਵੀਡੀਓ ਬਣਾ ਰਿਹਾ ਤਾਂ ਸਾਨੂੰ ਵੀ ਹੁੰਦਾ ਵੀ ਅਸੀਂ ਵਧੀਆ ਗੱਲ ਜਾਂ ਵਧੀਆ ਇਮਾਨਦਾਰੀ ਵਾਲੀ ਚੀਜ਼ ਅੱਗੇ ਸ਼ੇਅਰ ਕਰੀਏ। ਹੁਣ ਜੇ ਆਪਣੀ ਵੀਡੀਓ ਦੇਖ ਕੇ ਕੋਈ ਤੁਹਾਡੇ ਕੋਲ ਆਉਂਦਾ ਹਨਾ, ਬਾਪੂ ਜੀ ਕੋਲ ਆਉਂਦਾ, ਤੇ ਇੱਥੇ ਆ ਕੇ ਉਹ ਬੰਦਾ ਸਹੀ ਨਹੀਂ ਕੰਮ ਕਰਦਾ ਜਾਂ ਵੈਸੇ ਕੋਈ ਮਤਲਬ ਕੋਈ ਕੋਈ ਵੀ ਤਰ੍ਹਾਂ ਦਾ ਰੀਜ਼ਨ ਹੋ ਗਿਆ, ਤਾਂ ਉਹ ਸਾਡੇ ਤੇ ਵੀ ਗੱਲ ਆਊਗੀ ਵੀ ਤੁਸੀਂ ਬਾਪੂ ਜੀ ਦਾ ਵੀਡੀਓ ਸ਼ੇਅਰ ਕੀਤਾ ਸੀ ਬਈ ਉੱਥੇ ਜਾ ਕੇ ਐਂ ਜੀ ਵਾਹ ਜੀ ਹਨਾ। ਤਾਂ ਉਹ ਚੀਜ਼ਾਂ ਤੁਸੀਂ ਵਧੀਆ ਇਮਾਨਦਾਰ ਬੰਦੇ ਬਾਪੂ ਜੀ ਕੋਲ ਕੰਮ ਕਰਨ ਆਇਓ, ਮੁੱਕਦੀ ਗੱਲ ਇਹ ਆ ਬਸ। ਠੀਕ ਆ ਬਾਪੂ ਜੀ, ਚਲੋ ਬੁਲਾ ਦਈਏ ਜੀ ਫਤਿਹ ਫਿਰ।
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਰਾਤ ਨੂੰ ਜਿਨ੍ਹਾਂ ਦੇ ਆਪਾਂ ਘਰੇ ਰਹਿਣਾ, ਇਹ ਹੈਗਾ ਜੀ ਉਹਨਾਂ ਦੀ ਦੁਕਾਨ ਚੱਡਾ ਆਟੋ ਸਿੰਡੀਕੇਟ, ਤੇ ਮੈਂ ਤੁਹਾਨੂੰ ਬਾਪੂ ਜੀ ਦੇ ਨਾਲ ਤੇ ਉਹਨਾਂ ਦੇ ਮੁੰਡੇ ਦੇ ਨਾਲ ਮਿਲਾਦਾ, ਇਹਨਾਂ ਦੀ ਦੁਕਾਨ ਆ ਇਹ।
ਤੇ ਗੁਣਾ ਚੱਲ ਚੱਲ ਚੱਲ, ਚੱਪਲ ਛੱਡ ਕੇ ਪੜਾ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ, ਤੁਹਾਡਾ ਨਾਮ ਕੀ ਹੈ ਜੀ?
ਨਰਿੰਦਰਪਾਲ ਸਿੰਘ।
ਨਰਿੰਦਰਪਾਲ ਸਿੰਘ। ਤੇ ਇਹ ਤੁਹਾਡੀ ਦੁਕਾਨ ਬਣੀ ਹੋਈ ਹੈ ਕਟਕ ਦੇ ਵਿੱਚ, ਇਹ ਕਾਹਦੀ ਦੁਕਾਨ ਆ ਮਾੜਾ ਜਿਹਾ ਦੱਸਿਓ।
ਹਾਂਜੀ, ਆਪਣਾ ਐਗਰੀਕਲਚਰ ਟਰੈਕਟਰ ਦੀ ਹੋਲਸੇਲ ਦਾ ਕੰਮ ਹੈ ਸਾਰਾ।
ਅੱਛਾ, ਤੇ ਮਤਲਬ ਜਿਹੜਾ ਵੀ ਸਮਾਨ ਹੋਵੇ, ਸਪੇਅਰ ਪਾਰਟ ਵਗੈਰਾ ਜਾਂ ਹੋਰ ਸਾਰਾ ਕੁਝ ਇੱਥੇ ਮਿਲ ਜਾਂਦਾ?
ਟਰੈਕਟਰ ਦੀ ਸਾਰੀ ਮਸ਼ੀਨਰੀ, ਜਿਵੇਂ ਪਿੱਛੇ ਦੀ trolley, cultivator, rotavator, thresher, tractor ਦੀ ਸਾਰੀ ਆਈਟਮਾਂ ਦਾ ਸਾਰਾ ਸਪੇਅਰ ਪਾਰਟਸ ਮਿਲਦਾ।
ਠੀਕ ਹੈ। ਤੇ ਕਿੰਨੀ ਹਾਂਜੀ,
ਹਾਰਵੈਸਟਰ ਹਾਰਵੈਸਟਰ ਵਗੈਰਾ ਦਾ ਸਭ ਪਾਰਟ।
ਅੱਛਾ, ਤੇ ਕਿੰਨਾ ਕਿੰਨੀ ਪੁਰਾਣੀ ਦੁਕਾਨ ਹੈ ਇਹ ਤੁਹਾਡੀ?
ਸਾਡੀ ਇਹ ਹੋ ਗਈ ਜੀ ਦੋ ਹਜ਼ਾਰ ਪੰਜ ਤੋਂ ਹੈਗੀ ਆਪਣੀ ਇੱਥੇ।
ਦੋ ਹਜ਼ਾਰ ਪੰਜ ਤੋਂ, ਮਤਲਬ ਹੋ ਗਏ ਅਠਾਰਾਂ ਸਾਲ, ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ ਜੀ।
ਠੀਕ ਹੈ। ਤੁਸੀਂ ਇਹ ਆਨਲਾਈਨ ਵੀ ਭੇਜ ਦਿੰਦੇ ਹੋ ਸਮਾਨ ਜਾਂ ਫਿਰ ਇੱਥੇ ਕਟਕ ਦੇ ਵਿੱਚ ਹੀ ਜਿਹੜੇ ਤੁਹਾਡੇ ਪੱਕੇ ਕਸਟਮਰ ਨੇ?
ਉੜੀਸਾ ਦੇ ਵਿਚਕਾਰ ਹਰ ਇੱਕ ਜਗ੍ਹਾ ਮਾਲ ਸਪਲਾਈ ਹੁੰਦਾ,
ਅੱਛਾ, ਉੜੀਸਾ ਦੇ ਵਿੱਚ ਹੋਲਸੇਲ ਵੀ ਆ, ਰਿਟੇਲ ਵੀ ਆ?
ਹੋਲਸੇਲ ਵੀ ਹੈ, ਰਿਟੇਲ ਵੀ ਹੈ।
ਤੇ ਫਿਰ ਨੰਬਰ ਬੋਲ ਦਿਓ ਤੁਸੀਂ ਆਪਦਾ, ਕਈ ਵਾਰ ਕਿਸੇ ਨੇ ਕੰਟੈਕਟ ਕਰਨਾ ਹੁੰਦਾ ਜਾਂ ਉੜੀਸਾ ਤੋਂ ਦੇਖਦੇ ਨੇ ਬੰਦੇ।
ਆਪਣਾ ਦੁਕਾਨ ਦਾ ਜੋ ਸ਼ਾਪ ਦਾ ਨੰਬਰ ਹੈ, ਮੋਬਾਈਲ ਨੰਬਰ ਹੀ ਹੈਗੇ ਨੇ nine double seven seven double zero eight four zero one seven double eight ਹੈਗਾ, ਔਰ ਦੂਜਾ ਨੰਬਰ ਹੈਗਾ eight seven six three six eight four seven two zero.
ਹਾਂਜੀ, ਠੀਕ ਹੈ, ਮੈਨੂੰ ਮਾੜਾ ਜਿਹਾ ਨੰਬਰ ਦੇ ਦਿਓ, ਮੈਂ ਆਪ ਵੀ ਥੱਲੇ ਲਿਖ ਦੂੰਗਾ ਜਦੋਂ ਇਹ ਵੀਡੀਓ ਚੱਲੂਗੀ। ਠੀਕ ਹੈ।
ਠੀਕ ਹੈ ਜੀ।
ਤੇ
ਇਹ ਸਾਰੀ ਪਿੰਨਾਂ ਹੁੰਦੀਆਂ ਇੱਧਰ ਆਪਣੀਆਂ, ਟਰੈਕਟਰ ਦੀਆਂ ਸਾਰੀਆਂ ਪਿੰਨਾਂ ਲੱਗਦੀਆਂ।
ਅੱਛਾ ਜੀ, ਹਾਂਜੀ ਹਾਂਜੀ, ਚਲੋ।
ਇਹ ਰੋਟਾਵੇਟਰ ਬਾੜ ਹੈ, ਇੱਧਰ ਟਰੈਕਟਰ ਪਾਰਟ ਰੱਖਿਆ, ਰਿੰਚਿਸ ਵਗੈਰਾ ਸਾਰੇ ਹੁੰਦੇ ਨੇ।
ਇਹ ਕੰਪਨੀ ਵੀ ਕੋਈ ਮੈਟਰ ਕਰਦੀ ਹੁੰਦੀ ਹੈ ਸਪੇਅਰ ਪਾਰਟ ਦੇ ਵਿੱਚ?
ਹਾਂ, ਕਈ ਚੀਜ਼ਾਂ 'ਚ ਕੰਪਨੀ ਮੈਟਰ ਕਰਦੀ ਹੈ, ਲੇਕਿਨ ਸਾਡੀ ਲਾਈਨ ਦੇ ਵਿਚਕਾਰ ਇੰਨਾ ਜ਼ਰੂਰੀ ਨਹੀਂ ਹੈ। ਟਰੈਕਟਰ ਦੇ ਵਿਚਕਾਰ ਸਭ ਆਪ ਬ੍ਰਾਂਡ ਚੱਲਦੇ ਨੇ, ਕੁਆਲਿਟੀ ਹੋਣੀ ਚਾਹੀਦੀ ਬਸ।
ਅੱਛਾ ਅੱਛਾ, ਕੁਆਲਿਟੀ ਹੋਣੀ ਚਾਹੀਦੀ ਹੈ। ਜਿਹੜੇ ਪੁਰਾਣੇ ਮਤਲਬ ਚੱਲਦੇ ਆ ਰਹੇ ਨੇ ਬ੍ਰਾਂਡ, ਉਹਨਾਂ ਦੇ ਅਕੋਰਡਿੰਗ ਕੰਮ ਚੱਲੀ ਜਾਂਦਾ।
ਹਾਂ ਹਾਂ ਹਾਂਜੀ ਹਾਂਜੀ।
ਅੱਛਾ, ਠੀਕ ਹੈ, ਚਲੋ।
ਇਹ ਸਾਰਾ ਅੰਦਰ ਹੈਗਾ, ਇੱਧਰ ਅੰਦਰ ਹੈਗੀ ਹੈ, ਕਾਫੀ ਵੱਡੀ ਦੁਕਾਨ ਹੈ।
ਅੱਛਾ,
ਇਹ ਥੋੜਾ ਦੇਖ ਕੇ ਆਣਾ ਤੁਸੀਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਇਹ ਆਪਣਾ ਇਹ ਆਪਣਾ ਇੱਧਰ ਇੱਕ ਆਫਿਸ ਹੈ,
ਅੱਛਾ, ਠੀਕ ਹੈ। ਇਹਦਾ ਐਂ ਲੱਗਦਾ ਵੀ ਇੱਕ ਦੁਕਾਨ 'ਚ ਹੀ ਚਾਰ ਪੰਜ ਦੁਕਾਨਾਂ ਪਾਈਆਂ ਹੋਈਆਂ ਤੁਸੀਂ।
ਇੱਧਰ ਹੈਗੀ ਹੈ। ਇਹ ਸਾਰਾ ਹੈਗਾ ਸਟਾਈਲ ਸਾਰਾ ਮੇਨਟੇਨ ਹੁੰਦਾ ਇੱਧਰ।
ਅੱਛਾ, ਚਲੋ, ਬਹੁਤ ਵਧੀਆ।
ਇੱਕ ਇੱਧਰ ਅੰਦਰ ਵੀ ਹੈ ਆਪਣਾ।
ਅੱਛਾ, ਹਾਂ, ਲਾਇਓ ਲਾਈਟ ਮਾੜੀ ਜੀ।
ਟੋਟਲ ਮਤਲਬ ਸ਼ੋਵਲਸ ਵਗੈਰਾ,
ਮਤਲਬ ਹਰ ਤਰ੍ਹਾਂ ਦਾ ਸਮਾਨ ਤੁਸੀਂ ਅਵੇਲੇਬਲ ਕਰਵਾ ਦਿੰਦੇ ਹੋ ਹੈਂ?
ਟਰੈਕਟਰ ਦਾ ਹਰ ਇੱਕ ਸਮਾਨ
ਤੇ ਜੇ ਇੱਕ
ਜਿਹੜਾ ਕਿੱਥੋਂ ਨਾ ਮਿਲੇ, ਸਾਡੇ ਕੋਲ ਮਿਲੇਗਾ।
ਅੱਛਾ, ਤੇ ਜੇ ਮਤਲਬ ਮਿਲ ਹੀ ਜਾਣਾ ਤੁਹਾਡੇ ਕੋਲ, ਪੱਕੀ ਗੱਲ ਹੈ ਇਹ?
ਮੈਂ ਹਾਂ,
ਮਿਲ ਜਾਂਦਾ, ਨਹੀਂ ਤੇ ਅਸੀਂ ਅਰੇਂਜ ਕਰਾ ਦਿੰਦੇ ਹਾਂ।
ਇਹ ਹੋ ਹੀ ਨਹੀਂ ਸਕਦਾ ਨਹੀਂ, ਅਸੀਂ ਤੁਸੀਂ ਅਰੇਂਜ ਕਰਵਾ।
ਕਿਧਰੋਂ ਨਹੀਂ ਮਿਲਦਾ ਤੇ ਬਾਹਰੋਂ ਸਾਨੂੰ ਕੋਰੀਅਰ 'ਚ
ਹਾਂ, ਕਈ ਵਾਰ ਐਸਾ ਪਾਰਟ ਹੁੰਦਾ ਨਾ ਵੀ ਰੇਅਰ ਪਾਰਟ ਹੁੰਦਾ, ਕਦੇ ਕਿਸੇ ਦਾ ਖਰਾਬ ਹੋ ਜੇ, ਅਗਲਾ ਕਹੇ ਮਿਲ ਨਹੀਂ ਰਿਹਾ, ਤਾਂ ਤੁਸੀਂ।
ਮਿਲ ਨਹੀਂ ਰਿਹਾ, ਉਹਨੂੰ ਦੋ ਤਿੰਨ ਦਿਨ 'ਚ ਕੰਪਨੀ ਤੋਂ ਅਰੇਂਜ ਕਰਾ ਦਈਦਾ।
ਅੱਛਾ, ਚਲੋ ਠੀਕ ਹੈ, ਵਧੀਆ ਗੱਲ ਹੈ ਵੀ। ਮੇਨ ਤਾਂ ਇਹ ਹੁੰਦਾ ਵੀ ਚਲੋ ਨੰਬਰ ਹੋ ਗਿਆ ਜਾਂ ਫਿਰ ਦੁਕਾਨ ਦਾ ਐਡਰੈਸ, ਐਡਰੈਸ ਵੀ ਨਾਲ ਲੱਗਦੇ ਹੱਥ ਬੋਲ ਹੀ ਦੋ ਦੁਕਾਨ ਦਾ ਹੁਣ।
ਐਡਰੈਸ ਆਪਣਾ ਹੈ ਜੀ ਕਟਕ ਗੰਡਰਪੁਰ,
ਹਾਂਜੀ ਹਾਂਜੀ,
ਯਾਮਾ ਸ਼ੋਰੂਮ ਹੈ, ਯਾਮਾ ਸ਼ੋਰੂਮ ਦੇ ਸਾਈਡ ਦੇ ਵਿਚਕਾਰ ਆਪਣਾ ਕਾਊਂਟਰ ਹੈ।
ਠੀਕ ਹੈ। ਬਾਕੀ ਨੰਬਰ ਤੁਹਾਡਾ ਮੈਂ ਦੱਸਤਾ, ਤੁਸੀਂ ਮੈਨੂੰ ਦੇ ਦਿਓ, ਵੀਡੀਓ ਦੇ ਵਿੱਚ ਇੱਕ ਵਾਰੀ ਜ਼ਰੂਰ ਮੈਂਸ਼ਨ ਕਰਦਾ ਹਾਂ।
ਹੂੰ
ਕੋਈ ਕਾਰਡ? ਹਾਂ, ਕਾਰਡ ਕੂਡ ਹੈਗਾ, ਉਹ ਵੀ ਦਿਖਾਓ।
ਇਹ ਨਾਲ ਮੈਂ ਇੱਕ ਹੋਰ ਨੰਬਰ ਲਿਖ ਦਿੰਦਾ।
ਲਿਖ ਦਿਓ ਜੀ, ਲਿਖ ਦਿਓ।
ਇਹ ਤਿੰਨ ਨੰਬਰ ਹੁੰਦੇ।
ਅੱਛਾ, ਇਹ ਲਿਖਿਆ ਹੋਇਆ ਜੀ ਕਾਰਡ ਤੇ ਨੰਬਰ ਤਿੰਨੇ।
ਇਹ ਵੀ ਇੱਕੋ ਫਰਮ, ਮੈਨੇ ਦੋ ਫਰਮਾਂ ਨੇ, ਇਹ ਇੱਕ ਫਰਮ ਦਾ ਹੈ, ਉਹ ਦੂਜੀ ਫਰਮ ਚੱਡਾ ਆਟੋ ਸਿੰਡੀਕੇਟ ਹੈ, ਦੋ ਫਰਮਾਂ ਚੱਲਦੀਆਂ।
ਅੱਛਾ, ਇਹ ਦੂਜੀ ਫਰਮ ਦਾ ਹਨਾ, ਸਿੰਘ ਇੰਟਰਪ੍ਰਾਈਜ਼ਸ, ਤੇ ਨਰਿੰਦਰਪਾਲ ਸਿੰਘ ਬਾਈ ਜੀ ਦਾ ਨਾਮ ਆ।
ਹਾਂ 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 ਹਾਂ
ਤਿੰਨ ਨੰਬਰ ਲਿਖੇ ਹੋਏ ਨੇ, ਤਿੰਨਾਂ ਦੇ ਵਿੱਚੋਂ ਚਾਹੇ ਸਕਰੀਨਸ਼ਾਟ ਲੈ ਕੇ ਜਿਹੜੇ ਮਰਜ਼ੀ ਦੇ ਤੁਸੀਂ ਕਾਲ ਕਰ ਲਿਓ। ਬਾਕੀ ਥੱਲੇ ਐਡਰੈਸ ਵੀ ਲਿਖਿਆ ਹੋਇਆ ਕਟਕ ਦਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚਾੜ ਦਾਂਗੇ ਇੰਟਰਨੈਟ ਤੇ ਆਪਾਂ। ਠੀਕ ਹੈ ਜੀ, ਓਕੇ ਜੀ।
thank you ਜੀ। ਸਾਰੇ ਅੱਠ ਅੱਠ ਨੌ ਨੌ ਸਾਲ ਪੁਰਾਣੇ ਬੰਦੇ ਆਪਣੇ ਪੂਰੇ,
ਸਾਰੇ ਅੱਠ ਨੌ ਨੌ ਸਾਲ ਯਕੀਨ ਵਾਲੇ ਬੰਦੇ ਨੇ ਮਤਲਬ। ਚਲੋ ਠੀਕ ਹੈ, ਇਹ ਇੱਥੋਂ ਦੀ ਰਹਿਣ ਵਾਲੇ ਨੇ ਸਾਰੇ?
ਸਾਰੇ ਇੱਧਰ ਦੇ ਰਹਿਣ ਵਾਲੇ ਨੇ।
ਠੀਕ ਹੈ। ਚਲੋ ਆਹ ਬਾਈ ਦਾ ਨਾਮ ਹਰਸਿਮਰਨ, ਇਹ ਆਪਣੇ ਨਾਲ ਸਵੇਰ ਦੇ ਇੱਥੋਂ ਘੁੰਮ ਹੀ ਰਹੇ ਨੇ। ਠੀਕ ਹੈ ਜੀ, ਇਹਨਾਂ ਨੂੰ ਤਾਂ ਮੈਂ ਦੋ ਤਿੰਨ ਵਾਰੀ ਦਿਖਾਤਾ ਹਰਸਿਮਰਨ ਨੂੰ ਤਾਂ।
ਪ੍ਰੋਵਾਈਡ ਨਹੀਂ ਹੈ, ਆਪਣਾ ਸਾਰਾ ਬਿਲਿੰਗ 'ਚ ਹੀ ਕੰਮ ਹੁੰਦਾ, ਟੋਟਲ ਬਿਲਿੰਗ, ਪੱਕਾ ਬਿੱਲ ਕੱਟ ਕੇ ਦੇ, ਐਕਸਟਰਾ ਚਾਰਜ ਨਹੀਂ ਹੁੰਦਾ, ਉਹ ਸਾਰਾ ਇਨਕਲੂਡਿੰਗ ਹੁੰਦਾ, ਉਹਦੇ 'ਚ ਐਕਸਟਰਾ ਨਹੀਂ ਲੈਂਦੇ ਅਸੀਂ ਜੀ ਜੀ
ਇਹ ਤੁਹਾਡਾ ਕੰਮ ਸਾਰਾ ਬਿਲਿੰਗ ਤੇ ਆ, ਪੱਕਾ ਬਿੱਲ ਕੱਟ ਕੇ ਦਿੰਦੇ ਹੋ ਜਿਹਦੇ ਜੀ ਐਸ ਟੀ ਵਗੈਰਾ ਸਾਰਾ ਕੁਝ ਹੁੰਦਾ? ਅੱਛਾ ਜੀ, ਇਨਕਲੂਡ ਹੁੰਦਾ। ਤੇ ਫਿਰ ਉਹ ਸਮਾਨ ਦੀ ਕੋਈ ਗਾਰੰਟੀ ਵੀ ਹੁੰਦੀ ਆ ਬਿੱਲ ਦੇ ਅਕੋਰਡਿੰਗ ਜਾਂ ਮਤਲਬ?
ਹਾਂ, ਆਈਟਮਾਂ ਕੁਝ ਐਵੇਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਗਾਰੰਟੀ ਵੀ ਹੁੰਦੀ ਹੈ, ਕਿਸੇ ਦੀ ਛੇ ਮਹੀਨੇ ਦੀ ਹੁੰਦੀ ਹੈ, ਕਿਸੇ ਦੀ ਦੋ ਮਹੀਨੇ ਦੀ ਹੁੰਦੀ, ਕਿਸੇ ਦੀ ਟੁੱਟਣ ਦੀ ਹੁੰਦੀ ਹੈ।
ਅੱਛਾ ਅੱਛਾ, ਮਤਲਬ ਜਿਵੇਂ ਤੁਸੀਂ ਅਗਲੇ ਨੂੰ ਸਮਾਨ ਦਿੰਦੇ ਹੋ ਤਾਂ ਤੁਸੀਂ ਕਹਿ ਕੇ ਦਿੰਦੇ ਹੋਵੋਗੇ ਵੀ ਆਹ ਚੀਜ਼ ਉਵੇਂ ਆ, ਹਨਾ?
ਹਾਂਜੀ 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 ਬੈਰਿੰਗ ਦੀ ਜਿਵੇਂ ਟੁੱਟਣ ਦੀ ਗਾਰੰਟੀ ਹੁੰਦੀ ਹੈ, ਹਾਈਡ੍ਰੋਲਿਕ ਵਗੈਰਾ ਦੀ ਆਈਟਮਾਂ ਜਿਹੜੀਆਂ ਹੁੰਦੀਆਂ ਉਹਨਾਂ ਦੀ ਛੇ ਛੇ ਮਹੀਨੇ ਦੀ ਗਾਰੰਟੀ ਹੁੰਦੀ ਹੈ।
ਚਲੋ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਮੇਨ ਤਾਂ ਚਲੋ ਐ ਵੀ ਪੱਕਾ ਬਿੱਲ ਹੁੰਦਾ ਨਾ ਬੰਦੇ ਕੋਲ, ਉਹ ਵੀ ਵੱਡੀ ਗੱਲ ਹੈ ਇੱਕ।
ਪੱਕਾ ਬਿੱਲ ਹੀ ਆਉਂਦਾ ਸਾਰਾ, ਟੋਟਲ ਪੱਕੇ 'ਚ ਕੰਮ ਹੁੰਦਾ ਆਪਣਾ।
ਹਾਂ ਠੀਕ। ਲੋ ਜੀ, ਦੁਕਾਨ ਤੋਂ ਚੱਲ ਕੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਈ ਜੀ ਦੇ ਗੋਡਾਊਨ ਦੇ ਵਿੱਚ। ਇੱਧਰ ਲੱਗਿਆ ਹੋਇਆ ਸਿੰਘ ਇੰਟਰਪ੍ਰਾਈਜ਼ਸ। ਲੈ ਬਾਈ ਜੀ ਮਰਾਓ ਗੇੜਾ ਫਿਰ ਆਪਾਂ ਉਹਦੇ ਗਡਾਊਨ ਦੇ ਵਿੱਚ।
ਇਹ ਚੱਡਾ ਆਟੋ ਸਿੰਡੀਕੇਟ ਦਾ ਸਟਾਕ ਹੁੰਦਾ, ਇੱਧਰ ਸਿੰਘ ਇੰਟਰਪ੍ਰਾਈਜ਼ ਦਾ ਸਟਾਕ ਹੁੰਦਾ, ਦੋਨੋਂ ਕੰਮ
ਅੱਛਾ, ਇੱਧਰ ਲਿਖਿਆ ਹੋਇਆ ਚੱਡਾ ਆਟੋ ਸਿੰਡੀਕੇਟ, ਦੋਨੇ ਤੁਹਾਡੇ ਹੀ ਨੇ?
ਦੋਨੋਂ ਹੀ ਆਪਣੀ ਹੈ
ਠੀਕ ਹੈ ਜੀ, ਠੀਕ ਹੈ।
ਸਟਾਕ।
ਆਹ ਸਾਰਾ ਗਡਾਊਨ 'ਚ ਪਿਆ ਹੈ ਸਮਾਨ।
ਇਹਦੇ ਵਿਚਕਾਰ ਆਪਣਾ ਰੋਟਾ ਇਹ ਹਾਈਡ੍ਰੋਲਿਕ ਜੈਕ ਵਗੈਰਾ, ਡਰਾ ਬਾਰਾਂ, ਇਹ ਪੀਟੀਓ ਸ਼ਾਫਟਾ ਰੋਟਾਵੇਟਰ ਦੀਆਂ, ਇੱਕ ਬੈਕ ਡੋਰ ਰੋਟਾਵੇਟਰ ਦੇ ਨਟ ਬੋਲਟ ਆਈਟਮ ਸਾਰੀ, ਹੁੱਡ ਟਰੈਕਟਰ ਦੇ ਮਿਲ ਜਾਂਦੇ ਨੇ, ਟਰੈਕਟਰ ਦੀ ਹਿੱਚਾਂ ਮਿਲ ਜਾਂਦੀਆਂ ਨੇ, ਇਹ ਸਭ ਆਈਟਮਾਂ ਆਪਣੇ ਕੋਲ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ। ਹੂੰ, ਅੱਛਾ ਠੀਕ ਹੈ। ਵੱਡਾ ਕੰਮ ਤਾਂ ਇਹ ਵੀ ਤੁਸੀਂ ਹੋਲਸੇਲ ਵਾਲਾ ਵੀ ਕਰਦੇ ਹੋ ਹਨਾ?
ਸਾਰਾ ਹੋਲਸੇਲ ਦਾ ਵੀ ਕੰਮ ਬਹੁਤ ਤਕੜਾ ਹੈ ਆਪਣਾ। ਇਹ ਸਾਰੇ ਰੋਟਾਵੇਟਰ ਦੀ ਆਈਟਮ ਪੂਰੀ ਰੇਂਜ ਹੈਗੀ।
ਅੱਛਾ,
ਇਸ ਪਾਸੇ ਜਿਵੇਂ ਵੈਸਟ ਬੰਗਾਲ ਹੋ ਗਿਆ, ਉੜੀਸਾ ਹੋ ਗਿਆ, ਛੱਤੀਸਗੜ੍ਹ ਹੋ ਗਿਆ, ਉਹ ਕੰਟੈਕਟ ਕਰ ਸਕਦੇ ਐਸਾ।
ਜਿਵੇਂ ਨਹੀਂ ਉਹ ਗੱਲ ਕਰਦੇ ਆ। ਹਾਂਜੀ, ਅੱਛਾ ਠੀਕ। ਹਾਂ, ਪੰਜਾਬੀ ਤਾਂ ਇੱਧਰ ਵੀ ਬਹੁਤ ਰਹਿੰਦੇ ਨੇ।
ਹਾਂ ਹਾਂ, ਪੰਜਾਬੀ ਇੱਧਰ ਵੀ ਕਾਫੀ ਹੈਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇੱਕ ਹੈ ਆਪਣਾ ਗੋਡਾਊਨ ਹੈ,
ਕਲਕੱਤਾ ਵੀ ਗਾੜਾ ਪੰਜਾਬੀਆਂ ਦਾ ਆਪਣੇ, ਜਾਂ ਵੈਸਟ ਬੰਗਾਲ ਐਮਪੀ ਵਾਲੇ ਪਾਸੇ ਵੀ।
ਇਹਦੇ 'ਚ ਸਾਰੀ ਛੋਟੀ ਆਈਟਮਾਂ ਰੋਟਾਵੇਟਰ ਦੀਆਂ ਸਾਰੀਆਂ ਸਟਾਕ 'ਚ ਹੁੰਦੀਆਂ, ਥ੍ਰੈਸ਼ਰ ਦੀਆਂ ਸਾਰੀ ਆਈਟਮਾਂ ਸਟਾਕ 'ਚ ਹੁੰਦੀਆਂ, ਮਤਲਬ ਟੋਟਲ ਐਗਰੀਕਲਚਰ ਦੀ ਆਈਟਮਾਂ ਸਾਰੀਆਂ ਹੁੰਦੀਆਂ ਆਪਣੇ ਕੋਲ,
ਅੱਛਾ, ਵੀ ਜਿੰਨਾ ਵੀ ਸੰਦ ਆਪਾਂ ਦਿਮਾਗ 'ਚ ਸੋਚ ਲਈਏ ਓਨਾ ਹੀ ਮਿਲ ਜਾਣਾ।
ਓਨਾ ਹੀ ਮਿਲ ਜਾਣਾ
ਚਲੋ ਠੀਕ ਹੈ। ਬਾਕੀ ਜੇ ਹੋ ਫੇਰ ਵੀ ਕੋਈ ਉਨੀ ਇੱਕੀ ਇਹੋ ਜਿਹਾ ਸੰਦ ਵੀ ਤੁਸੀਂ ਕਹਿੰਦੇ ਵੀ ਤੁਸੀਂ ਦੋ ਤਿੰਨ ਦਿਨਾਂ 'ਚ ਅਵੇਲੇਬਲ ਕਰਵਾ ਦਿੰਦੇ ਹੋ ਚੀਜ਼ਾਂ, ਹਨਾ?
ਅਵੇਲੇਬਲ ਕਰਾ।
ਚਲੋ ਠੀਕ ਹੈ। ਲੋ ਬਾਈ ਜੀ ਦਾ ਆਪਾਂ ਗੋਡਾਊਨ ਵੀ ਸਾਰਾ ਦੇਖ ਲਿਆ।
ਤੇ ਬਾਕੀ ਨੰਬਰ ਮੈਂ ਦੱਸ ਹੀ ਦਿੱਤਾ ਹੈ ਨਾ ਤੁਹਾਡਾ, ਕਾਰਡ ਵੀ ਐਡ ਕਰ ਦਾਂਗੇ, ਚਾਹੇ ਕੰਟੈਕਟ ਕਰ ਲਿਓ, ਮੈਸੇਜ ਕਰ ਲਿਓ, ਚਾਹੇ ਫੋਨ ਕਰ ਲਿਓ। ਕਟਕ ਦੇ ਵਿੱਚ ਹੈ ਵੈਸੇ ਇਹਨਾਂ ਦਾ ਮੇਨ ਸ਼ਾਪ ਤੇ ਮੇਨ ਜਿਹੜਾ ਇਹਨਾਂ ਦਾ ਗਡਾਊਨ ਆ ਕਟਕ ਆਪਣੇ ਉੜੀਸਾ ਦੇ ਵਿੱਚ। ਭੁਵਨੇਸ਼ਵਰ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ ਕਟਕ?
ਕਟਕ ਤਾਂ ਕੋਈ ਵੀਹ ਬਾਈ ਕਿਲੋਮੀਟਰ ਹੈਗਾ ਬਸ।
ਤੇ ਭੁਵਨੇਸ਼ਵਰ ਰਾਜਧਾਨੀ ਹੈ ਨਾ ਉੜੀਸਾ ਦੀ? ਬਸ ਠੀਕ ਆ, ਮੇਨ ਰਾਜਧਾਨੀ ਤੋਂ ਕਿੰਨੇ ਕਿਲੋਮੀਟਰ ਕਿਹਾ?
ਹਾਂਜੀ, ਉੜੀਸਾ ਰਾਜਧਾਨੀ। ਬਾਈ ਕਿਲੋਮੀਟਰ ਹੈਗਾ।
ਬਾਈ ਕਿਲੋਮੀਟਰ, ਠੀਕ ਹੈ ਵੀਰੇ।